ਫੇਸ ਕੁਆਲਿਟੀ ਦੋਨੋਂ ਅੱਖਾਂ ਮੇਰਾ ਭਰਾ, ਦੋਵਾਂ ਝੋਟੀਆਂ ਦੀ ਗੱਲ ਕਰੀਏ ਤਾਂ ਬਿੱਲੀ ਮਣਕੀ ਅੱਖ ਆ, ਰੈੱਡ ਕੋਲੇ ਆ। ਆਹ ਦੇਖੋ ਜੀ, ਸੋ ਵੰਡ ਵਿਰਲ, ਸਪੇਸ ਗੈਪ ਆ ਤੁਸੀਂ ਸਾਹਮਣੇ ਦੇਖ ਲਓ। ਅਸਲ ਬਰੀਡ ਦੋ ਜਿਹੜੀਆਂ ਝੋਟੀਆਂ ਤੁਸੀਂ ਲੈ ਜਾਓਗੇ ਕੱਲ ਨੂੰ ਇੱਕੋ ਟਾਈਮ ਤੇ ਮੇਰਾ ਭਰਾ, ਇਹਨਾਂ ਦੇ ਵਿੱਚੋਂ ਕੋਈ ਚੰਗੇ ਚੰਗੇ ਬੱਚੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚੋਂ ਲੈ ਸਕਦੇ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਅਲਗੋਂ ਕੋਠੀ। ਖਾਸ ਤੁਸੀਂ ਵਿਜ਼ਿਟ ਕਰ ਲਿਓ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਿੱਖੀਵਿੰਡ ਦੇ ਵੀ ਬਿਲਕੁਲ ਨਜ਼ਦੀਕ ਆ ਪਿੰਡ ਅਲਗੋਂ ਕੋਠੀ। ਅਲਗੋਂ ਕੋਠੀ ਪਿੰਡ ਤੋਂ ਇੱਕ ਦੋਸਤੋ ਸੜਕ ਜਾਂਦੀ ਹੈ ਭਾਈ ਲੱਧੂ ਨੂੰ, ਇਸੇ ਸੜਕ ਦੇ ਉੱਪਰ ਹੀ ਵੀਰ ਰਾਜਨ ਹੋਣਾ ਦਾ ਘਰ ਹੈਗਾ। ਤੇ ਅੱਜ ਆਪਾਂ ਇਹਨਾਂ ਦੇ ਫਾਰਮ ਦੇ ਉੱਤੇ ਦੋਸਤੋ ਆਏ ਆ, ਤਿੰਨ ਐਨੀਮਲ ਜਿਹੜੇ ਅੱਜ ਕਵਰ ਕਰਾਂਗੇ ਆਪਾਂ, ਤਿੰਨੇ ਮੱਝਾਂ ਝੋਟੀਆਂ ਦਿਖਾਵਾਂਗੇ। ਕਾਫੀ ਵੀਰਾਂ ਦੇ ਆਪਾਂ ਨੂੰ ਫੋਨ ਕਾਲ ਆਉਂਦੇ ਆ, ਨੀਲੀ ਰਾਵੀ ਦੇ ਵਿੱਚ ਮੱਝਾਂ ਝੋਟੀਆਂ ਦੀ ਕਾਫੀ ਵੀਰ ਡਿਮਾਂਡ ਕਰਦੇ ਪਏ ਸੀਗੇ। ਅੱਜ ਦੋ ਮੱਝਾਂ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ, ਦੋਵੇਂ ਵੈਸੇ ਝੋਟੀਆਂ ਹੀ ਆ। ਇੱਕ ਪਲੂਣ ਝੋਟੀ ਸੂਣੀ ਆ ਨੀਲੀ ਰਾਵੀ ਦੇ ਵਿੱਚ, ਇੱਕ ਤਕਰੀਬਨ ਦੂਜਾ ਸੂਆ ਸੂਈ ਆ ਨੀਲੀ ਰਾਵੀ ਦੇ ਵਿੱਚ। ਇੱਕ ਮੋਹਰਾ ਬਰੀਡ ਨੂੰ ਕਾਫੀ ਭੈਣ ਭਰਾ ਆਪਣੇ ਪਿਆਰ ਕਰਦੇ ਆ, ਇੱਕ ਝੋਟੀ ਆਪਾਂ ਤੁਹਾਨੂੰ ਮੋਹਰਾ ਬਰੀਡ ਦੇ ਵਿੱਚ ਦਿਖਾ ਦਿਆਂਗੇ ਬਲੈਕ। ਇਹ ਤਿੰਨ ਹੀ ਐਨੀਮਲ ਨੇ ਵੀਰ ਰਾਜਨ ਹੋਣਾ ਦੇ ਕੋਲ, ਪ੍ਰੋਪਰ ਡਿਟੇਲ ਆਪਾਂ ਇਹਨਾਂ ਤੋਂ ਪੁੱਛ ਗਿੱਛ ਕਰ ਲਵਾਂਗੇ। ਅੱਜ ਤਰੀਕ 25 ਅਗਸਤ ਤੇ ਸਮਾਂ ਕੋਈ ਦੁਪਹਿਰ ਦੇ 2, 2:30, 3 ਵਜੇ ਦਾ ਟਾਈਮ ਆ। ਨਾਲ ਦੀ ਨਾਲ ਆਪਣੇ ਭੈਣ ਭਰਾਵਾਂ ਨੇ ਵੀ ਦੱਸ ਦਿੰਦੇ, ਠੀਕ ਹੈ ਜੀ, ਵੀਰ ਹੋਣਾ ਕੋਲ ਰਤਨ ਬੁੱਲ ਵੀ ਹੈਗਾ, ਜਿਹੜਾ ਚੜੇਕ ਮੇਲੇ ਦੇ ਵਿੱਚ ਕੋਈ ਪੰਜਵੀਂ ਪੋਜੀਸ਼ਨ ਵੀ ਉਹਨੇ ਹਾਸਲ ਕੀਤੀ ਸੀਗੀ। ਉਹ ਮੀਟਿੰਗ ਵੀ ਕਿਸੇ ਭਰਾ ਨੇ ਕਰਾਉਣੀ ਹੈ, ਕ੍ਰੋਸਿੰਗ ਕਰਾਉਣੀ ਹੈ, ਨੀਲੀ ਰਾਵੀ ਦਾ ਬੁੱਲ ਆ, 21400 ਸਮਥਿੰਗ 600 ਕਿਲੋਗ੍ਰਾਮ ਜਿਹੜਾ ਉਹਦਾ ਮਦਰ ਦਾ ਮਿਲਕ ਆ, ਤੇ ਮਦਰ ਪੱਖ ਤੋਂ ਵੀ ਬਹੁਤ ਵਧੀਆ। ਤੇ ਬਾਕੀ ਰਤਨ ਬੁੱਲ ਉਸ ਝੋਟੇ ਦਾ ਨਾਮ ਆ। ਬਾਕੀ ਆਪਾਂ ਵੀਡੀਓ ਦੇ ਵਿੱਚ ਜਿਹੜੀ ਵੀਡੀਓ ਚਾਲੂ ਕਰ ਦਿਆਂਗੇ, ਕਿਸੇ ਭਰਾ ਨੇ ਲਾਹਾ ਖੱਟਣਾ, ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਕਿਸੇ ਭਰਾ ਕੋਲੇ ਆ, ਇਧਰ ਏਰੀਏ ਆਪਣਾ ਜਿਵੇਂ ਕਲਸੀਆਂ ਦੀ ਗੱਲ ਕਰ ਲਈਏ, ਮੱਖੀ ਕਲਸੀਆਂ, ਇੱਧਰ ਭਾਈ ਲੱਧੂ ਦੀ ਗੱਲ ਕਰ ਲਈਏ, ਵਾੜਾ ਤੇਲੀਆਂ, ਠੀਕ ਆ ਜੀ, ਤੇ ਇੱਧਰ ਨਾਲ ਲੱਗਦੇ ਨਵਾਂ ਪਿੰਡ ਹੋ ਗਿਆ, ਠੀਕ ਆ, ਤੇ ਅਮਰਕੋਟ, ਵਲਟੋਹਾ, ਇੱਧਰ ਦੇ ਲਾਗੇ ਬੰਨੇ ਜਿਹੜੇ ਭਰਾਵਾਂ ਕੋਲ ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਨੇ, ਉਹ ਤੁਸੀਂ ਬਿਲਕੁਲ ਸਰਵਿਸ ਲੈ ਸਕਦੇ ਜੇ। ਮੀਟਿੰਗ ਅਵੇਲੇਬਲ ਆ, ਬਿਲਕੁਲ ਕ੍ਰੋਸਿੰਗ ਅਵੇਲੇਬਲ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਰਾਜਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਸ਼ੁਕਰ ਮਾਲਕ ਦਾ, ਬਹੁਤ ਵਧੀਆ ਰਾਜਨ ਵੀਰੇ। ਰਾਜਨ, ਅੱਜ ਤੋਂ ਵੀਰੇ ਆਪਾਂ ਤਕਰੀਬਨ 6-7 ਮਹੀਨੇ, 8 ਮਹੀਨੇ ਇੱਕ ਪਹਿਲਾਂ ਵੀਡੀਓ ਬਣਾਈ ਸੀ, ਉਹਦੇ ਵਿੱਚ ਵੀ ਆਪਾਂ ਵੱਛੀਆਂ ਵਹਿੜਾਂ ਭਰਾਵਾਂ ਨੂੰ ਦੋ ਤਿੰਨ ਵੀਡੀਓ ਬਣਾ ਕੇ ਦਿਖਾਈਆਂ ਸੀ।
ਹਾਂਜੀ ਵੀਰ ਜੀ।
ਮਾਲ ਤਕਰੀਬਨ ਆਪਾਂ ਸੇਲ ਪਰਚੇਸ ਦਾ ਹੀ ਕੰਮ ਕਰਦੇ ਆ, ਮਾਲ ਆਪਣਾ ਆਉਂਦਾ ਵੀ ਰਹਿੰਦਾ ਤੁਹਾਡੇ ਕੋਲ। ਵੈਸੇ ਡੇਅਰੀ ਦਾ ਪ੍ਰੋਗਰਾਮ ਤੁਹਾਡੇ ਕੋਲ ਜ਼ਿਆਦਾ, ਦੁੱਧ ਬਾਦ ਦਾ ਕੰਮ ਆ।
ਬਿਲਕੁਲ, ਹਾਂਜੀ।
ਤੇ ਨਾਲ ਦੀ ਨਾਲ ਤੁਹਾਡੀ ਕਿਤੇ ਨਾ ਕਿਤੇ ਸੋਚ ਇਹ ਵੀ ਆ ਵੀ ਦੋ ਚਾਰ ਜਾਨਵਰ ਜਦੋਂ ਚੰਗੇ ਮਿਲ ਜਾਣ ਜਾਂ ਦਿਖਾਈ ਦੇਣ ਤੇ ਖਰੀਦਦਾਰੀ ਕਰੀਏ।
ਬਿਲਕੁਲ ਜੀ, ਬਿਲਕੁਲ।
ਤੇ ਹੋਰ ਪਰਿਵਾਰ ਸੁੱਖ ਸਾਂਦ ਪਹਿਲਾਂ ਤੇ?
ਸਭ ਚੜ੍ਹਦੀ ਕਲਾ ਜੀ, ਬੜੀ ਕਿਰਪਾ ਜੀ ਵਾਹਿਗੁਰੂ ਦੀ।
ਠੀਕ ਹੈ ਵੀਰੇ। ਠੀਕ ਆ।
ਬੜੀ ਕਿਰਪਾ ਜੀ।
ਠੀਕ ਆ ਰਾਜਨ ਵੀਰੇ, ਤਕਰੀਬਨ ਕੱਲ ਹੀ ਆਪਣੀ ਗੱਲ ਹੋਈ ਸੀ ਵੀ ਬਹੁਤੇ ਨਗ ਜਿਹੜੇ ਸ਼ੌਕੀਨ ਆਏ ਆਪਣੇ ਕੋਲ।
ਬਿਲਕੁਲ ਜੀ, ਬਿਲਕੁਲ।
ਦੋ ਤਾਂ ਝੋਟੀਆਂ ਕਾਫੀ ਵੀਰ ਡਿਮਾਂਡ ਕਰਦੇ ਆ, ਨੀਲੀ ਰਾਵੀ ਦੀਆਂ ਝੋਟੀਆਂ।
ਹਾਂਜੀ, ਹਾਂਜੀ। ਹਾਂਜੀ।
ਮੇਰਾ ਭਰਾ ਤੁਸੀਂ ਨਿਗਾਹ ਦੇ ਵਿੱਚੋਂ ਕੱਢ ਲਿਓ।
ਕਾਫੀ ਵੀ ਸ਼ੌਂਕ ਰੱਖਦੇ ਆ ਦੋਵੇਂ ਝੋਟੀਆਂ ਦੋਸਤੋ। ਇੱਕ ਤਾਂ ਸੂਫੀ ਹੈ ਕਰਮਾਂ ਵਾਲੀ, ਇਹਦੀ ਵੀ ਬੜੀ ਚੰਗੀ ਮਿਲਕਿੰਗ ਦੱਸੀ ਆ ਪਿੱਛੋਂ ਮਾਲਕਾਂ ਨੇ, ਜਿੱਥੋਂ ਵੀ ਵੀਰ ਨੇ ਖਰੀਦੀ ਆ, ਆਪਦੇ ਲਿਹਾਜੀ ਭਿਆਜੀ ਬੰਦਿਆਂ ਤੋਂ ਖਰੀਦੀ ਆ। ਕਾਫੀ ਚੰਗੀ ਡਿਟੇਲ ਤੇ ਆਈ ਆ, ਚੰਗੀ ਦੱਸ ਕੇ ਦਿੱਤੀ ਉਹਨਾਂ ਨੇ। ਪਲੂਣ ਨੇ ਚੰਗਾ ਦੁੱਧ ਚਵਾਇਆ। ਇਸ ਵਾਰ ਸੈਕੰਡ ਟਾਈਮਰ ਆ, ਬਾਕੀ ਇਹਨਾਂ ਦੇ ਆਪਾਂ ਜ਼ਬਾਨੀ ਸੁਣ ਲਵਾਂਗੇ। ਰਾਜਨ ਵੀਰੇ, ਝੋਟੀਆਂ ਦੋਵੇਂ ਚੰਗੀਆਂ ਨੇ, ਵੈਸੇ ਝੋਟੀਆਂ ਤਿੰਨੇ ਚੰਗੀਆਂ ਨੇ ਆਪੋ ਆਪਣੀ ਥਾਂ ਤੇ।
ਬਿਲਕੁਲ।
ਸ਼ੁਰੂਆਤ ਆਪਾਂ ਇਸੇ ਝੋਟੀ ਤੋਂ ਕਰ ਲਵਾਂਗੇ ਜਿਹੜੀ ਨੀਲੀ ਰਾਵੀ ਦੀ ਆਪਾਂ ਸਾਹਮਣੇ ਦੇਖ ਰਹੇ ਹਾਂ।
ਹਾਂਜੀ।
ਕੀ ਵੇਰਵਾ ਫੁੱਲ ਦੀ, ਕੀ ਡਿਟੇਲ ਆ, ਸੂਆ ਕਿੰਨਵਾਂ ਝੋਟੀ ਸੂਈ ਆ?
ਇਹ ਵੀਰ ਜੀ ਕੱਲ ਸਵੇਰੇ ਝੋਟੀ ਸੂਈ ਆ, ਜੈਨੂਅਨ ਮਤਲਬ ਕਿ ਦੂਜੇ ਸੂਏ ਇਹਨੇ ਮਤਲਬ ਕਿ ਬੱਚਾ ਕੱਟੀ ਨੂੰ ਜਨਮ ਦਿੱਤਾ ਜੀ।
ਠੀਕ ਆ ਜੀ।
ਕੱਲ ਸਵੇਰ ਦੀ ਸੂਈ ਆ ਜੀ। ਇਹਦੀਆਂ ਦੋ ਚੁਆਈਆਂ ਆਪਾਂ ਕੀਤੀਆਂ, ਕੱਲ ਰਾਤ ਵਾਲੀ ਤੇ ਅੱਜ ਸਵੇਰ ਦੀ।
ਠੀਕ ਆ ਜੀ। ਠੀਕ ਆ।
ਹਾਂਜੀ।
ਲਓ ਵੀ ਕੱਲ ਦੋਸਤੋ ਸਵੇਰ ਦੀ ਸੂਈ ਆ, ਮਗਰ ਕੱਟੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਝੋਟੀ ਬਹੁਤ ਹੀ ਜ਼ਿਆਦਾ ਕਮਾਲ ਆ ਕਰਮਾਂ ਵਾਲੀ, ਠੀਕ ਆ ਜੀ। ਤੇ ਰਾਜਨ ਵੀਰੇ, ਜਿਵੇਂ ਪਲੂਣ ਨੇ ਪਹਿਲੇ ਸੂਏ ਤੁਸੀਂ ਦੱਸਿਆ ਵੀ ਘਰੇਲੂ ਘਰ ਦੇ ਵਿੱਚੋਂ ਆਈ ਆ।
ਇਹ ਵੀਰ ਜੀ ਆਪਣੇ ਨਾ ਮਤਲਬ ਕਿ ਬੰਦੇ ਸਾਂਝ ਵਾਲੇ ਪਿਆਰ ਵਾਲੇ ਹੀ, ਉਹਨਾਂ ਦੇ ਘਰੋਂ ਆਪਾਂ ਲਿਆਂਦੀ ਆ।
ਠੀਕ ਆ।
ਇਹ ਮਤਲਬ ਕਿ ਆਪਣੇ ਆਪ ਵੇਖਣ ਦੀ ਗੱਲ ਆ, ਇਹਨੇ ਪਲੂਨ ਝੋਟੀ ਨੇ 14 ਲੀਟਰ ਦੁੱਧ ਚਵਾਇਆ ਜੀ। ਹਾਂਜੀ ਹਾਂਜੀ।
ਠੀਕ ਆ।
ਹੁਣ ਇਹ ਦੂਜਾ ਸੂਆ ਮਤਲਬ ਕਿ ਸੂਈ ਆ।
ਠੀਕ ਆ ਜੀ। ਲਓ ਵੀ ਮਾਰਕਿੰਗ ਇੱਕ ਵਾਰੀ ਤੁਹਾਨੂੰ ਆਪਾਂ ਪੂਰੀ ਨੋਟ ਕਰਾ ਦਈਏ ਮੇਰੇ ਭਰਾਵਾਂ ਨੂੰ।
ਹਾਂਜੀ ਹਾਂਜੀ।
ਬਾਕੀ ਤੁਸੀਂ ਵੇਖੋਗੇ ਕੱਟ ਇੱਕ ਪਾਸੇ ਸੱਜੇ ਪਾਸੇ ਕੱਟ ਹੋ ਜਾਂਦਾ, ਠੀਕ ਆ ਜੀ, ਟੇਢਾ ਕੱਟ ਹੋ ਜਾਂਦਾ ਇੱਕ ਪਾਸੇ ਸੱਜੇ ਵਾਲੇ ਨੂੰ। ਮਾਰਕਿੰਗ ਪੈਰਾਂ ਦੇ ਤੁਸੀਂ ਵੇਖੋਗੇ ਮਗਰਲੀਆਂ ਲੱਤਾਂ ਜਿਹੜੀਆਂ ਧੋਤੀਆਂ, ਅਗਲੇ ਬਿਲਕੁਲ ਗਿੱਟਿਆਂ ਤੋਂ ਉੱਪਰ ਤੱਕ ਪੂਰਾ ਖੁਰ ਧੁੱਪੇ ਆ। ਹਵਾਨੇ ਚੱਡੇ ਦੇ ਉੱਪਰ ਨਿਸ਼ਾਨ ਆ ਤੇ ਚੱਡੇ ਲੇਵੇ ਤੱਕ ਜਿਹੜੀ ਦੋਸਤੋ ਪੂਛ ਵੀ ਵਾਈਟ ਆ। ਫੇਸ ਕੁਆਲਿਟੀ, ਅੱਖ ਬਿੱਲੀ ਮਣਕੀ ਆ, ਛੋਟੀ ਸਿੰਗੀ ਆ, ਵਜਨ ਲੋਡ ਬਹੁਤ ਆ, ਮਧਰੀ ਗੋਡੀ ਮਧਰੀ ਡੌਲੀ ਦੇ ਵਿੱਚ ਆ। ਸੋ ਜ਼ਿਆਦਾਤਰ ਆਪਣੇ ਭਰਾ ਜਾਣਕਾਰੀ ਆ ਵੀ ਬਹੁਤੀਆਂ ਜਿਹੜੀਆਂ ਮੋਹਰਾ ਬਰੀਡ ਜਿੱਡਾ ਕੱਦ ਕਾਠ ਇਹਨਾਂ ਮੱਝਾਂ ਦਾ ਨਹੀਂ ਹੁੰਦਾਗਾ, ਮੀਡੀਅਮ ਹਾਈਟ ਦੇ ਵਿੱਚ ਆ, ਪਲੀ ਪਲੋਸੀ ਪੂਰੀ ਆ। ਬਾਕੀ ਨਸਲ ਬਰੀਡ ਦੇ ਵਿੱਚ ਹੋਣ ਕਰਕੇ ਦੋਸਤੋ ਦੁੱਧ ਬਾਅਦ ਇਹਨੂੰ ਕਰਮ ਵਾਲੀ ਨੂੰ ਚੰਗਾ ਲੱਗਾ। ਪਲੂਣ ਨੇ ਵੀਰ ਦੇ ਦੱਸਣ ਮੁਤਾਬਕ ਆ ਵੀ ਉਹਨਾਂ ਦੀ ਬੈਕਗ੍ਰਾਉਂਡ ਜਿਹੜੀ ਆ, ਜਿੱਦਾਂ ਘਰ ਵਾਲੇ ਵੀਰਾਂ ਨੇ ਦੱਸੀ ਆ ਵੀ 14 ਕਿਲੋ ਇਹਨੇ ਪਲੂਣ ਨੇ ਦੁੱਧ ਚਵਾਇਆ ਹੈ।
ਹਾਂਜੀ।
ਰਾਜਨ ਵੀਰੇ, ਚਵਾਈ ਦੀ ਗੱਲ ਕਰੀਏ ਖਾਸ ਤੌਰ ਤੇ ਤੁਸੀਂ 2 ਟਾਈਮ 3 ਟਾਈਮ 2 ਟਾਈਮ ਚੋ ਕੇ ਵੇਖੀ ਆ, ਚਵਾਈ ਵੀਰੇ ਕਿਵੇਂ ਦੀ ਨਿਕਲੀ ਤੁਹਾਡੀ ਸੋਚ ਤਾਂ ਬਿਲਕੁਲ ਚੋਣ ਮੁਤਾਬਕ?
ਹਾਂਜੀ ਹਾਂਜੀ। ਬਹੁਤ ਹੀ ਸੋਹਣੀ ਆ ਜੀ। ਮਤਲਬ ਕਿ ਆਪਾਂ ਤੇ ਪਲੂਨ ਨੂੰ ਵੀ ਮਤਲਬ ਕਿ ਆਪਣੇ ਸਾਂਝ ਵਾਲੇ ਵੀਰ ਹੀ ਉਹ ਜਿਨ੍ਹਾਂ ਦੇ ਕੋਲੋਂ ਆਪਾਂ ਲਈ ਆ, ਪਲੂਨ ਵੀ ਮਤਲਬ ਕਿ ਬਹੁਤ ਸੋਹਣੀ ਚੁਆਈ, ਹੁਣ ਵੀ ਥਣਾਂ ਤੋਂ ਮਤਲਬ ਕਿ ਧਾਰਾਂ ਤੋਂ ਬਿਲਕੁਲ ਸਾਫ ਸੁਥਰੀ ਆ ਜੀ।
ਜੀ। ਹੂੰ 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 ਹੂੰ
ਇੱਕ ਪੈਸੇ ਤੋਂ ਵੀ ਮਤਲਬ ਕਿ ਕੋਈ ਵੀ ਉਹ ਨਹੀਂ ਹੈਗਾ, ਕੋਈ ਭੂਰ ਛਿੱਟਾ ਕੁਛ ਵੀ, ਬਿਲਕੁਲ ਸਾਫ ਆ ਜੀ, ਬਿਲਕੁਲ ਸਾਫ ਹੈ।
ਬਿਲਕੁਲ ਬਿਲਕੁਲ ਬਿਲਕੁਲ
ਦੋ ਚੁਆਈਆਂ ਆਪਾਂ ਆਪ ਆਪਣੇ ਹੱਥੀਂ ਕਰ ਲਈਆਂ ਜੀ ਇਹਦੀਆਂ।
ਠੀਕ ਆ ਵੀ 10 ਜਾਂ 10 ਤੋਂ ਪਲੱਸ ਬੋਲਾ ਹੈ।
ਆਪਾਂ ਮਤਲਬ ਕਿ ਬੱਚੇ ਨੂੰ ਕੱਟੀ ਨੂੰ ਚੰਘਾ ਕੇ ਤੇ 10 ਤੋਂ 11 ਕਿਲੋ ਮਤਲਬ ਕਿ ਦੋ ਚੁਆਈਆਂ ਦੇ ਵਿੱਚ ਆਪਾਂ ਦੁੱਧ ਬੋਲਾ ਚੋਇਆ ਜੀ ਇਹਦਾ।
ਹਾਂ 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 ਠੀਕ ਆ ਜੀ। ਲਓ ਵੀ ਬੋਲਾ ਵੀਰਾਂ ਦਾ ਵੀ ਕੋਈ 10 ਜਾਂ 10 ਤੋਂ ਬਾਹਰ-ਬਾਹਰ ਦੋ ਬੋਲਾ ਜਿਹੜਾ ਚਵਾਈ ਕੀਤੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਠੰਡੀ ਮਿੱਠੀ ਆ, ਥੋੜਾ ਜਿਹਾ ਬੱਚਾ ਅੰਦਰ ਬੰਨਿਆ, ਥੋੜਾ ਜਿਹਾ ਮੀਂਹ ਦੀ ਬਰਸਾਤ ਦਾ ਮੌਸਮ ਆ, ਮੀਂਹ ਪੈ ਰਿਹਾ ਨਾਲ ਦੀ ਨਾਲ, ਤੇ ਥੋੜਾ ਜਿਹਾ ਬੱਚਾ ਤਾਜ਼ਾ ਬਿਲਕੁਲ ਹੋਣ ਕਰਕੇ, ਠੀਕ ਹੈ ਜੀ, ਅੰਦਰ ਬੱਚਾ ਉਹਦੇ ਕਰਕੇ ਥੋੜਾ ਜਿਹਾ ਕਿਤੇ ਨਾ ਕਿਤੇ ਕਾਹਲੀ ਪਊਗੀ ਵੀ ਥੋੜਾ ਬੱਚਾ ਦੂਰ ਆ। ਤੇ ਚਵਾਈ ਤੁਹਾਨੂੰ ਦੱਸ ਹੀ ਦਿੱਤਾ ਵੀ ਚੋਣ ਚੰਗੀ ਆ, ਇੱਕ ਨੰਬਰ ਚਵਾਈ ਆ, ਬੋਲੇ ਦੀ ਸਥਿਤੀ ਚੰਗੀ ਆ। ਸਟਾਰਟਿੰਗ ਹੀ ਕਰਮ ਵਾਲੀ ਨੇ ਤਕਰੀਬਨ 10 ਜਾਂ 10 ਲੀਟਰ ਤੋਂ ਪਲੱਸ ਬੋਲੇ ਦੀ ਸਟਾਰਟਿੰਗ ਆ।
ਹਾਂਜੀ ਹਾਂਜੀ।
ਸੋ ਕਾਫੀ ਆਪਣੇ ਭਰਾਵਾਂ ਨੂੰ ਪਸੰਦ ਆਊਗੀ। ਬਾਕੀ 14 ਲੀਟਰ ਪਲੂਣ ਨੇ ਦੁੱਧ ਚਵਾਇਆ, ਇਸ ਵਾਰ ਆਪਾਂ ਚੰਗੀ ਉਮੀਦ ਕਰ ਸਕਦੇ ਆ ਇਸ ਝੋਟੀ ਤੋਂ। ਰਾਜਨ ਵੀਰੇ, ਇੱਕ ਵਾਰੀ ਮਾੜਾ ਖੋਲ ਕੇ ਆਪਾਂ ਭੈਣ ਭਰਾਵਾਂ ਨੂੰ ਦਿਖਾਈਏ ਮਾੜਾ ਜਿਹਾ, ਠੀਕ ਹੈ, ਤੋੜ ਕੇ ਦਿਖਾਉਣੇ ਆ ਦੋਸਤੋ, ਬਥੇਰੇ ਗੱਲਬਾਤ ਸਮਝ ਲੱਗੂਗੀ ਤੁਹਾਨੂੰ।
ਹਾਂਜੀ ਹਾਂਜੀ।
ਬਾਕੀ ਮੇਰੇ ਭਰਾ ਬਹੁਤ ਜ਼ਿਆਦਾ ਸ਼ੌਕੀਨ, ਜਦੋਂ ਤੁਸੀਂ ਮੈਂ ਪਹਿਲਾਂ ਵੀ ਬੜੀ ਵਾਰ ਜ਼ਿਕਰ ਕੀਤਾ, ਕਈ ਵਾਰ ਆਪਾਂ ਜੇਬ ਦੇ ਵਿੱਚ ਪੈਸੇ ਪਾ ਕੇ ਤੁਰ ਪਈਏ ਤੇ ਸ਼ਾਇਦ ਉਹੋ ਜਿਹੀ ਸ਼ੈ ਨਹੀਂ ਆਪਾਂ ਨੂੰ ਲੱਭਦੀ ਇੱਥੇ ਆਉਂਦੀ। ਕਿਸਮਤ ਨਾਲ ਚਾਹੇ ਕਹ ਲਓ ਕਰਮਾਂ ਦੇ ਨਾਲ ਕਿਤੇ ਨਾ ਕਿਤੇ ਕੋਈ ਜਾਨਵਰ ਚਾਹੇ ਪਸ਼ੂ ਹੱਥ ਆਪਣੇ ਆਉਣਾ ਹੁੰਦਾ। ਤੇ ਝੋਟੀ ਬਹੁਤ ਖੂਬਸੂਰਤ ਆ, ਪਲੀ ਪਲੋਸੀ ਪੂਰੀ ਆ, ਜਿਵੇਂ ਕੱਲ ਦੀ ਸੂਈ ਆ ਤੇ ਕਿਸੇ ਪਾਸਿਓਂ ਕਿਸੇ ਭਰਾ ਨੂੰ ਐ ਨਹੀਂ ਲੱਗੂਗਾ ਵੀ ਸੂ ਸਵਾ ਕੇ ਥੋੜੀ ਜਿਹੀ ਕੋਈ ਤਹਿ ਜੀ ਲੱਗ ਗਈ ਜਾਂ ਠੱਪੀ ਜੀ ਗਈ ਆ, ਠੀਕ ਆ, ਕਿਉਂਕਿ ਰਾਜੀ ਆ, ਪੂਰਾ ਵਜਨ ਲੋਡ ਆ ਤੇ ਮਗਰ ਕੱਟੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਰਾਜਨ ਵੀਰੇ, ਇੱਕ ਵਾਰੀ ਫਰੰਟ ਤੋਂ ਦਿਖਾ ਦਿਓ, ਆਉਣ ਦੇ ਮੇਰੇ ਨੂੰ ਸਿੱਧਾ ਮਾੜਾ ਜਿਹਾ, ਬੱਚੇ ਦਾ ਕਰਦੀ ਆ। ਆਹ ਦੇਖੋ ਜੀ, ਆਉਣ ਦੋ ਭਾਜੀ ਇਹਨੂੰ।
ਹਾਂਜੀ ਹਾਂਜੀ। ਮੀਂਹ ਪੈਂਦਾ ਕਰਕੇ ਬੱਚਾ ਫਿਰ ਅੰਦਰ ਬੰਨਿਆ ਜੀ।
ਹਾਂਜੀ ਹਾਂਜੀ, ਆਹ ਦੇਖੋ ਜੀ।
ਹਾਂਜੀ।
ਸੋ ਬਿਲਕੁਲ ਜੀ ਦੋਸਤੋ, ਤੁਸੀਂ ਫਰੰਟ ਤੋਂ ਇੱਕ ਵਾਰੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ, ਬਹੁਤ ਖੂਬਸੂਰਤ ਫੇਸ ਕੁਆਲਿਟੀ ਆ। ਤੇ ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ, ਠੀਕ ਆ ਜੀ, ਕੱਟ ਬਿਲਕੁਲ ਸੱਜੇ ਪਾਸੇ ਵੱਲ ਨੂੰ। ਹਾਂ, ਲੈ ਜਾਓ ਰਾਜਨ ਵੀਰੇ, ਤੋਰ ਲਓ ਲੰਬਾ ਪਰਾਂ ਨੂੰ। ਠੀਕ ਆ। ਬਾਕੀ ਇੱਧਰ ਵੇਨਸ ਵੂਨਸ ਦੋਸਤੋ ਤੁਹਾਨੂੰ ਦਿਖਾ ਦਈਏ ਆਪਾਂ ਹਵਾਨੇ ਲੇਵੇ ਦੇ ਉੱਪਰ। ਇੱਕ ਥਣ ਜਿਹੜਾ, ਇੱਕ ਬਹਿਣੀ ਵਾਲਾ ਜਿਹੜਾ ਅਗਲਾ ਥਣ ਆ, ਉਹ ਤੁਸੀਂ ਵੇਖੋਗੇ ਵਾਈਟ ਆ ਗਿਆ, ਹਾਫ ਵਾਈਟ ਆ। ਬਾਕੀ ਵੇਨਸ ਹਵਾਨੇ ਚੱਡੇ ਦੇ ਉੱਪਰ ਕਾਫੀ ਜ਼ਿਆਦੀਆਂ ਦਿਖਾਈ ਦੇਣਗੀਆਂ। ਸੋ ਚੰਗੇ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ, ਧੁੰਨ ਤੇ ਨਿਸ਼ਾਨ ਆ। ਬਾਕੀ ਪ੍ਰੋਪਰ ਥਣ ਸਾਈਜ਼ ਬਹੁਤ ਵਧੀਆ, ਮੁੱਠੀ ਥਣ ਆ, ਸਪੇਸ ਵੰਡ ਬਹੁਤ ਵਧੀਆ। ਤੇ ਪੁੱਠੇ ਪਾਠੇ ਤੇ ਬਹੁਤ ਸੋਹਣੀ ਹੈ, ਚੌੜਾਈ ਦੇ ਵਿੱਚ ਪਿੱਠ ਪੁੜਾ, ਮਾਰਕਿੰਗ ਬਹੁਤ ਮਾਲਕ ਨੇ ਬਖਸ਼ੀ ਹੈ ਕਰਮ ਵਾਲੀ ਨੂੰ, ਹਵਾਨਾ ਭਾਂਡਾ ਬਹੁਤ ਖਬਰਦਾਰ ਆ। ਸੋ ਚੰਗੀ ਉਮੀਦ, ਚੰਗੀ ਆਸ ਕਰ ਸਕਦੇ ਆ ਆਪਾਂ ਇਹਦੀ ਹੁਣ ਸੈਕਿੰਡ ਲੈਕਟੇਸ਼ਨ ਦੇ ਵਿੱਚ। ਰਾਜਨ ਵੀਰੇ, ਮੁੱਲ ਜਦੋਂ ਡਿਮਾਂਡ ਦੀ ਗੱਲ ਆ ਜਾਂਦੀ ਆ, ਆਪਾਂ ਗਾਂਹ ਚਲੋ ਸੇਲ ਕਰਨ ਵਾਸਤੇ ਲਿਆਂਦੀ ਆ, ਇੱਕ ਡਿਮਾਂਡ ਹੁੰਦੀ ਆ, ਕੀ ਡਿਮਾਂਡ ਕਰਦੇ ਪਏ ਅੱਜ ਆਪਣੇ ਘਰੋਂ ਤੇ ਦੇ ਦਾਂਗੇ ਕਿੱਥੇ ਕਿ ਯੈਸ ਨੋ ਕਰਕੇ ਅੱਜ?
ਹਾਂਜੀ। ਹਾਂਜੀ ਵੀਰ ਜੀ। ਇਹ ਤਾਂ ਵੀਰ ਜੀ ਆਪਾਂ ਮਤਲਬ ਕਿ ਲੈਣੀ ਵਾਲਾ ਰੇਟ ਕਰਨਾ, ਮਤਲਬ ਕਿ ਆਪਾਂ ਬਹੁਤ ਜ਼ਿਆਦਾ ਨਹੀਂ ਮਤਲਬ ਕਿ ਕਰਨਾ, ਜਿੱਦਾਂ ਬਾਜ਼ਾਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਲੋਕੀ ਰੇਟ ਕਰੀ ਜਾਂਦੇ ਆ।
ਬਿਲਕੁਲ ਜੀ, ਹਾਂ,
ਇਹਦਾ ਆਪਾਂ ਰੇਟ 1.75 ਰੱਖਿਆ ਜੀ।
ਓਕੇ, ਠੀਕ ਆ ਜੀ।
ਹਾਂਜੀ ਹਾਂਜੀ
1.75 ਕਰਦੇ ਆ ਤੇ ਰਾਜਨ ਵੀਰੇ ਮੌਕੇ ਤੇ ਜਦੋਂ ਕੋਈ ਡੀਲ ਕਰਦਾ, ਸੌਦਾ ਕਰਦਾ ਹੋਊਗਾ, ਵਿੱਚੋਂ ਛੋੜ ਛੱਪੇ ਖੁੱਲੇ ਕਹਿ ਸਕਦੇ ਆ ਆਪਾਂ ਵੀ ਕੋਈ ਸੌਦਾ ਕਰੇ ਹੋਊਗਾ ਵਿੱਚੋਂ ਗੱਲਬਾਤ।
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ।
ਠੀਕ ਆ ਜੀ,
ਆਏ ਗਏ ਭੈਣ ਭਰਾ ਦਾ ਮਾਨ ਤਾਨ ਕੀਤਾ ਜਾਊਗਾ ਜੀ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਲਓ ਵੀ ਆ ਤੁਸੀਂ 1,75,000 ਵੀਰਾਂ ਦਾ ਵੀ ਆਪਾਂ ਇਹਦੀ ਮੰਗ ਰੱਖੀ ਆ, ਡਿਮਾਂਡ ਆ। 15 14 14 ਲੀਟਰ ਇਹਨਾਂ ਨੇ ਆਪਦੇ ਅੱਖੀ ਵੇਖਿਆ ਵਾ, ਠੀਕ ਆ ਜੀ। ਪਲੂਣ ਪਹਿਲੇ ਸੂਏ ਦੁੱਧ ਚਵਾਇਆ ਜਦੋਂ ਇਸ ਝੋਟੀ ਨੇ, ਹੁਣ ਦੂਜਾ ਸੂਆ ਸੂਈ ਹੈ, ਬਾਕੀ ਇੱਕ ਅੰਦਾਜ਼ਾ ਤੁਸੀਂ ਲਾ ਲਿਓ।
ਸੇਵਾ ਤੇ ਹੈ ਜੀ, ਵੇਖੋ ਘਰ ਵਾਲਿਆਂ ਤੇ ਆਪਾਂ ਨੂੰ ਹੁਣ ਵੀ ਇਹਦੀ 16 ਲੀਟਰ ਦੀ ਗਰੰਟੀ ਤੇ ਭੇਜੀ ਆ ਜੀ।
ਹਾਂਜੀ ਹਾਂਜੀ,
ਹਾਂਜੀ, ਹੁਣ ਅਗਲੇ ਨੇ ਆਪਣੀ ਸੇਵਾ ਨਾਲ ਦੁੱਧ ਚੋਣਾ ਜੀ, ਚਾਹੇ 16 ਚੋਲੇ ਤੇ ਚਾਹੇ 18 ਚੋਲੇ।
ਆਹ
ਇਹਨਾਂ ਤੇ ਆਪਾਂ ਖੁੱਲਾ ਦੁੱਧ ਕਹਿ ਸਕਦੇ ਹਾਂ ਕਿ 16 ਲੀਟਰ ਚਵਾਊਗੀ, ਕਿਉਂਕਿ 14 ਲੀਟਰ ਇਹਨੇ ਪਹਿਲਾਂ ਨੇ ਦੁੱਧ ਚਵਾਇਆ ਜੀ।
ਠੀਕ ਆ ਵੀਰੇ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ, ਠੀਕ ਆ ਜੀ।
ਸੋ 16 14 ਲੀਟਰ ਦੋਸਤੋ ਪਲੂਣ ਨੇ ਦੁੱਧ ਚਵਾਇਆ, ਠੀਕ ਆ। ਬਾਕੀ ਰਾਜਨ ਵੀਰੇ, ਪਹਿਲਾਂ ਵੀ ਆਪਾਂ ਗੱਲ ਕਰਦੇ ਪਏ ਸੀ, ਫਸਟ ਹੁੰਦਾ ਵੀ ਇੱਕ ਨਸਲ ਬਰੀਡ ਹੋਵੇ ਤੁਹਾਡੇ ਕੋਲ ਤੇ ਸੈਕਿੰਡ ਨੰਬਰ ਤੇ ਸੇਵਾ ਵਾਲੇ ਪਾਸੇ ਨੂੰ ਖੁੰਝਣੀ ਚਾਹੀਦੀ ਹੈਗੀ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਜੇ ਆਪਾਂ ਪਹਿਲਾਂ ਹਾਂ
ਨਹੀਂ ਜੀ, ਆਪਾਂ ਚਾਹੇ ਗਾਵਾਂ ਦੀ ਗੱਲ ਕਰ ਲਈਏ, ਚਾਹੇ ਮੱਝਾਂ ਦੀ ਗੱਲ ਕਰ ਲਈਏ, ਆਪਾਂ ਤੁਹਾਨੂੰ ਪਤਾ ਕਿ ਜ਼ਿਆਦਾਤਰ ਕੋਸ਼ਿਸ਼ ਹੁੰਦੀ ਆ ਕਿ ਚੰਗਾ ਹੀ ਪਸ਼ੂ ਲੈਣ ਦੀ ਤੇ ਥੋੜਾ ਜਿਹਾ ਬਰੀਡ ਤੇ ਮਤਲਬ ਕਿ ਧਿਆਨ ਦੇਈਦਾ ਜੀ।
ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਮੇਰੇ ਭਰਾਵੋ, ਇਹ ਝੋਟੀ ਸੀ ਪਹਿਲੇ ਨੰਬਰ ਤੇ। ਸੈਕਿੰਡ ਨੰਬਰ ਤੇ ਰਾਜਨ ਵੀਰੇ ਇੱਕ ਇਹਦੇ ਨਾਲ ਮਿਲਦੀ ਜੁਲਦੀ ਇਹੋ ਨਸਲ ਬਰੀਡ ਦੇ ਵਿੱਚ, ਬਿਲਕੁਲ ਫੇਸ ਕੁਆਲਿਟੀ ਇਹਦੀ ਵੀ ਕਰਮ ਵਾਲੀ ਦੀ ਮਾਰਕਿੰਗ ਬੜੀ ਜਾਇਜ਼ ਮਾਰਕਿੰਗ ਆ। ਕੱਟੀ ਇਹ ਤੁਸੀਂ ਦੱਸ ਰਹੇ ਜੀ ਵੀ ਪਲੂਣ ਪਹਿਲਾ ਸੂਆ ਸੂਣ ਵਾਲੀ ਹੈ ਸੈਕਿੰਡ ਨੰਬਰ ਤੇ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਸਮਾਂ, ਕਿੰਨਾ ਕੁ ਟਾਈਮ ਬਾਕੀ ਇਹਦਾ ਜੀ?
ਇਹ ਵੀਰ ਜੀ ਮਤਲਬ ਕਿ ਮਾਲਕਾਂ ਦੇ ਦੱਸਣ ਮੁਤਾਬਕ ਇਹਦੇ ਅਜੇ 14 ਦਿਨ ਬਾਕੀ ਆ ਜੀ।
ਠੀਕ ਆ ਵੀਰੇ, ਤੇ ਦਿਨ ਹਜੇ ਖੁੱਲੇ ਡੁੱਲੇ ਪਏ ਆ ਚੰਗੇ ਚੋਖੇ, ਤੇ ਝੋਟੀ ਚੰਗੀ ਆ, ਹਾਈਟ ਕੱਦ ਸੋਹਣਾ, ਪਲੂਣ ਆ।
ਹਾਂਜੀ। ਬੜੇ ਆਰਾਮ ਨਾਲ ਜੀ, ਬੜੇ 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 ਆਰਾਮ।
ਤੇ ਮੂੰਹੋਂ ਦੰਦੀ ਕੋਈ ਨੋਟ ਹੈਗੀ ਆ?
ਇਹ ਵੀਰ ਜੀ 4 ਦੰਦ ਪੂਰੇ ਕਰਕੇ 6 ਦੰਦ ਲੱਗੀ ਆ ਜੀ।
ਛੇਕ ਦੇ ਸੁੱਟ ਕੇ ਚੱਕਣੇ ਸ਼ੁਰੂ ਕਰਤੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਵੀ ਕੱਟੀ ਇੱਕ ਵਾਰੀ ਦੋਸਤੋ ਮੈਂ ਤੁਹਾਨੂੰ ਦਿਖਾ ਰਿਹਾ। ਅੱਗੇ ਕਿਹੜੇ ਸੀਮਨ ਤੋਂ ਰਾਜਨ ਗੱਬਣ?
ਇਹ ਵੀਰ ਜੀ ਸਟਾਰ ਦੀ ਆਪ ਆ ਤੇ ਡਾਇਮੰਡ ਤੋਂ ਗੱਭਣ ਆ ਜੀ।
ਓਕੇ, ਨੈਕਸਟ।
ਹਾਂਜੀ
ਲਓ ਵੀ ਨੈਕਸਟ ਦੋਸਤੋ ਅੱਗੇ ਡਾਇਮੰਡ ਬੁੱਲ ਹਰੀਕੇ ਪੱਤਨ ਵਾਲੀ ਝੋਟੀ ਤੋਂ ਗੱਭਣ ਆ ਤੇ ਸਟਾਰ ਬੁੱਲ ਦੀ ਇਹ ਖੁਦ ਆਪ ਆ।
ਹਾਂਜੀ ਹਾਂਜੀ
ਬਾਕੀ ਇਧਰਲੇ ਪਾਸਿਓਂ ਆਪਾਂ ਤੁਹਾਨੂੰ ਇੱਕ ਵਾਰੀ ਥਣ ਦੇ ਦੀ ਕੁਆਲਿਟੀ ਵਿਖਾ ਦਈਏ। ਆਹ ਦੇਖੋ ਜੀ, ਸੋ ਵੰਡ ਵਿਰਲ ਸਪੇਸ ਗੈਪ ਆ ਤੁਸੀਂ ਸਾਹਮਣੇ ਦੇਖ ਲਓ। ਕੱਟੀ ਚੰਗੀ ਆ, ਝੋਲਾ ਝਾਲਾ ਥੱਲਿਓਂ ਝੋਲੀ ਝਾਲੀ ਚੰਗੀ ਆ, ਥਣ ਮੁੱਠੀ ਆ, ਥਣ ਇੱਕ ਵਾਈਟ ਆ ਗਿਆ। ਬਾਕੀ ਹਵਾਨੇ ਚੱਡੇ ਦੇ ਉੱਪਰ ਡੱਬ ਨਿਸ਼ਾਨ ਆ। ਫੇਸ ਕੁਆਲਿਟੀ ਦੋਨੋਂ ਅੱਖਾਂ ਮੇਰਾ ਭਰਾ, ਦੋਵਾਂ ਝੋਟੀਆਂ ਦੀ ਗੱਲ ਕਰੀਏ ਤਾਂ ਬਿੱਲੀ ਮਣਕੀ ਅੱਖ ਆ, ਰੈੱਡ ਕੋਲੇ ਆ। ਕਈ ਵਾਰ ਬਿਲਕੁਲ ਬਰਾਊਨ ਕੋਕਾ ਕੋਲਾ ਜਿਹੜੇ ਕੋਲੇ ਹੁੰਦੇ ਆ, ਠੀਕ ਹੈ ਜੀ, ਉਹ ਗੱਲਬਾਤ ਨਹੀਂ ਗੀ, ਬਿਲਕੁਲ ਰੈੱਡ ਸੁਰਖ, ਚਾਹੇ ਗੁਲਾਬੀ ਕਹ ਲਓ ਚਾਹੇ ਰੈੱਡ ਕੋਲੇ ਕਹਿ ਲਓ। ਸੋ ਨਸਲ ਬਰੀਡ ਤੁਹਾਡੇ ਸਾਹਮਣੇ ਆ, ਛੋਟੀ ਸਿੰਗੀ ਆ। ਸੋ ਦੋ ਝੋਟੀਆਂ ਦੀ ਗੱਲ ਕਰ ਲਈਏ, ਦੋਵੇਂ ਕਰਮ ਵਾਲੀਆਂ ਬਿਲਕੁਲ ਛੋਟੇ ਸਿੰਗ ਦੇ ਵਿੱਚ ਆ। ਸੋ ਕੱਟੀ ਬਹੁਤ ਪਿਆਰੀ ਆ, ਪਲੂਣ ਪਹਿਲਾ ਸੂਆ 200 ਸੂਣ ਵਾਲੀ ਆ। ਸੋ 12 ਲੈ ਜੇ 10 ਲੈ ਜੇ, ਦਿਨਾਂ ਇਹਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ 12 12 15 12 15 ਦਿਨਾਂ ਦੇ ਵਿੱਚ।
ਹਾਂਜੀ
ਤੇ ਬਹੁਤ ਸੋਹਣਾ ਪਿੱਠ ਪੁੜਾ ਖੋਲ ਕੇ ਤੁਹਾਨੂੰ ਤਸੱਲੀ ਨਾਲ ਤੋਰ ਕੇ ਵੀ ਦਿਖਾ ਦਿੰਦੇ ਆ। ਬਾਕੀ ਮੇਰੇ ਭਰਾ ਕਾਫੀ ਸ਼ੌਂਕ ਰੱਖਦੇ ਆ, ਪਲੂਣ ਕੱਟੀ ਨੂੰ ਵੀ ਤੁਸੀਂ ਹੱਥ ਪਾ ਸਕਦੇ ਜੇ। ਕੱਲ ਕਿਸੇ ਭਰਾ ਨੇ ਨਸਲ ਬਰੀਡ ਤੇ ਕੰਮ ਕਰਨਾ ਚਾਹੇ, ਦੋਵਾਂ ਦੇ ਵਿੱਚੋਂ ਕਿਸੇ ਜੋੜੀ ਪਾਉਣੀ ਹੈ ਮੇਰੇ ਭਰਾ ਨੇ, ਸ਼ੌਂਕੀ ਵੀਰ ਨੇ, ਤੇ ਜੋੜੀ ਦੇ ਲਈ ਵੀ ਤੁਸੀਂ ਖਾਸ ਤੌਰ ਤੇ ਫੋਨ ਕਰਿਓ, ਠੀਕ ਆ ਜੀ। ਉਹਦੇ ਵਿੱਚੋਂ ਹੋ ਸਕਦਾ ਵੀ ਹੋਰ ਵੀ ਕਿਸੇ ਭਰਾ ਦਾ ਮਾਣ ਤਾਨ ਕਰ ਦਿੱਤਾ ਜਾਊਗਾ। ਚਲੋ ਨਸਲ ਬਰੀਡ ਦੋ ਜਿਹੜੀਆਂ ਝੋਟੀਆਂ ਤੁਸੀਂ ਲੈ ਜਾਓਗੇ ਕੱਲ ਨੂੰ ਇੱਕੋ ਟਾਈਮ ਤੇ ਮੇਰਾ ਭਰਾ, ਇਹਨਾਂ ਦੇ ਵਿੱਚੋਂ ਕੋਈ ਚੰਗੇ ਚੰਗੇ ਬੱਚੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚੋਂ ਲੈ ਸਕਦੇ ਜੇ। ਸੋ ਬਾਰਡਰ ਬੈਲਟਾਂ ਨਾਲੇ ਰਾਜਨ ਵੀਰੇ ਖਰੀਦੀਆਂ ਵੀ ਲਾਗੇ ਬੰਨੇ ਆਪਾਂ ਸਾਰੀਆਂ ਇੱਧਰ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਰਾਜਨ ਵੀਰੇ, ਆਪਣੇ ਕੋਲ ਆ ਝੋਟੀ ਆ, ਇਹ ਤਾਂ ਤੁਸੀਂ ਦੱਸ ਹੀ ਦਿੱਤਾ ਵੀ ਇਹ ਸਟਾਰ ਦੀ ਆਪ ਤੇ ਅੱਗੋਂ ਡਾਇਮੰਡ ਤੋਂ ਗੱਭਣਾ।
ਹਾਂਜੀ।
ਚਲੋ ਜੇਕਰ ਕੱਟੀ ਚਾਹੇ ਕੱਟਾ ਜਾਂ ਕੱਟੀ ਪਾ ਗਈ ਕਰਮ ਵਾਲੀ, ਉਹ ਵੀ ਵਾਧੇ ਵਾਲਾ ਕੰਮ ਹੋ ਜਾਣਾ।
ਡਾਇਮੰਡ ਤੋਂ ਬਿਲਕੁਲ ਜੀ।
ਸੋ ਇੱਧਰ ਦੋਸਤੋ ਬਹਿਣੀ ਵਾਲੇ ਪਾਸੇ ਤੁਹਾਨੂੰ ਮੈਂ ਦਿਖਾ ਦਿਆਂ, ਹਵਾਨੇ ਦੇ ਉੱਪਰ ਤੁਸੀਂ ਵੇਖੋਗੇ ਨਿਸ਼ਾਨ ਦੋਵਾਂ ਪਾਸੇ ਆ, ਠੰਡੀ ਸੀਲ ਆ।
ਬੜੀ ਠੰਡੀ ਸੀਲ ਸਾਊ ਸੀਲ ਜੀ ਆ ਜੀ।
ਬਾਕੀ ਥਣ ਬਹੁਤ ਸੋਹਣਾ ਕਰਮ ਵਾਲੀ ਦਾ, ਮੁੱਠੀ ਮੁੱਠੀ ਥਣ ਆ। ਕਈ ਵਾਰ ਆਪਾਂ ਦੇਖਦੇ ਆ ਓਵਰ ਥਣ ਲੰਬਾਈ ਦੇ ਵਿੱਚ, ਚਾਹੇ ਬਿਲਕੁਲ ਛੋਟਾ ਥਣ ਉਹ ਵੀ ਨਹੀਂ ਚੰਗਾ, ਹੱਥੀ ਮੁੱਠੀ ਦਾ ਥਣ ਕੱਢ ਆਊਗੀ ਕਰਮ ਵਾਲੀ।
ਅਜੇ 2 ਹਫ਼ਤੇ ਇਹਨੇ ਖੁੱਲੇ ਲੈ ਜਾਣੇ ਆ ਜੀ ਆਰਾਮ ਨਾਲ। 2 ਹਫ਼ਤੇ ਇਹਨੇ ਖੁੱਲੇ ਲੈ ਜਾਣੇ ਆ, ਹੁਣ ਤੇ ਬੰਨਣਾ ਹੀ ਸ਼ੁਰੂ ਕੀਤਾ ਜੀ ਝੋਟੀ ਨੇ।
ਠੀਕ ਹੈ ਵੀਰੇ, ਬਿਲਕੁਲ ਬਿਲਕੁਲ। ਲੈ ਵੀ ਰਾਜਨ ਨੂੰ ਇੱਕ ਵਾਰੀ ਐ ਨੂੰ ਤੋਰੀ ਮਾੜਾ ਜਿਹਾ।
ਆਹ ਦੇਖੋ ਜੀ। ਓਕੇ, ਠੀਕ ਆ ਜੀ। ਰਾਜਨ, ਕੱਟੀ ਦਾ ਮੁੱਲ ਵੀਰੇ ਕੀ ਕਰਦੇ ਆ, ਦੇ ਲੈ ਕੀ ਇਹਦਾ?
ਇਹਦਾ ਵੀਰ ਜੀ ਮੁੱਲ ਕਰਦੇ ਆ ਜੀ ਆਪਾਂ 140।
ਹਾਂਜੀ।
140। ਜੇ ਕਿਸੇ ਵੀਰ ਨੇ ਬਰੀਡ ਤੇ ਕੰਮ ਕਰਨਾ ਹੋਵੇ, ਘਰ ਰੱਖਣ ਵਾਲੀ ਸਾਊ ਠੰਡੀ ਸੀਲ ਝੋਟੀ ਆ ਜੀ।
ਬਿਲਕੁਲ।
ਹਾਂਜੀ, ਜੇ ਹੈ ਵੀ ਦੰਦਾਂ ਦੇ ਵਿੱਚ ਆ।
ਬਿਲਕੁਲ ਜੀ।
ਹਾਂਜੀ।
ਤੇ ਯੈਸ ਨੋ ਕਿੱਥੋਂ ਕੁ ਤੱਕ ਦੇ ਦਾਂਗੇ ਆਪਾਂ?
ਕੋਈ ਨਹੀਂ, ਵੀਰ ਭਰਾ ਆਏਗਾ ਤਾਂ ਆਪਾਂ ਮਾਣ ਤਾਨ ਕਰਾਂਗੇ ਜੀ, ਜ਼ਰੂਰ ਕਰਾਂਗੇ।
ਕਿੰਨੇ ਕੁ ਦੇ ਵਿੱਚੋਂ ਕਰ ਦਈਏ ਮਾਣ?
ਜਿੱਦਾਂ ਤੁਸੀਂ ਕਹਿ ਦੋਗੇ ਸੰਧੂ ਸਾਹਿਬ, ਤੁਹਾਡੀ ਥੋੜੀ ਮੋੜ ਦੇਣੀ ਹੈ ਜੀ।
ਮੈਂ ਕਿਹਾ ਰਾਜਨ ਵੀਰ ਕਹੀ ਜਾਂਦਾ ਵੀ ਮਾਣ ਤਾਨ ਕਰਾਂਗੇ, ਮੈਂ ਕਿਹਾ ਪੁੱਛੀ ਹੁਣ ਕਰਾਂਗੇ ਕਿੰਨੇ ਦੇ ਵਿੱਚੋਂ।
ਜਿੱਦਾਂ ਤੁਸੀਂ ਕਹੋਗੇ ਉਦਾਂ ਕਰ ਲਾਂਗੇ ਜੀ, ਕੋਈ
ਦੇ ਦਈਏ ਕਰਕੇ ਜਾਇਜ਼, ਆਪੇ ਦੱਸ ਦਿਓ ਮੇਰਾ ਭਰਾ।
ਕੋਈ ਕਰ ਦਿਆਂਗੇ, ਜਿੱਦਾਂ ਕੋਈ ਜਿਵੇਂ ਦਾ ਆਪਣਾ ਵੀਰ ਭਰਾ ਆਊਗਾ ਆਪਾਂ ਉਵੇਂ ਦਾ ਮਾਣ ਤਾਨ ਕਰਾਂਗੇ ਜੀ, ਕੋਈ ਗੱਲ ਨਹੀਂ, ਕੋਈ ਗੱਲ।
ਹਾਂ ਠੀਕ ਆ ਜੀ। ਫਿਰ ਵੀ ਕੋਈ ਮੁੱਲ ਦਾ ਕੀ ਰੱਖਿਆ ਆਪਾਂ?
140, 135 ਚ ਜੈਸ ਨੋ ਕਰ ਦਿਆਂਗੇ ਜੀ।
1.35 ਦੀ।
ਹਾਂਜੀ, 135 ਦੀ ਜੈਸ ਨੋ ਕਰ ਦਿਆਂਗੇ।
ਠੀਕ ਆ, ਠੀਕ ਆ ਵੀਰੇ। ਲਓ ਵੀ 1,35,000 ਦੀ ਇਹ ਵੀਰ ਰਾਜਨ ਦਾ ਵੀ ਆਪਾਂ ਦੇ ਦਿਆਂਗੇ। ਫਿਰ ਵੀ ਕੋਈ ਆਉਂਦਾ, ਕੋਈ ਫਿਕਸ ਰੇਟ ਨਹੀਂ, ਮਤਲਬ ਮੇਰਾ ਬਿਲਕੁਲ ਸਮਝਾਉਣ ਦਾ ਇਹੋ ਹੀ ਆ, ਕੋਈ ਵੀ ਸੱਜਣ ਡੀਲ ਕਰਦਾ 1000 ਖੰਡ 2000 ਕੋਈ 1500 ਕੋਈ ਸੱਜੇ ਖੱਬੇ ਉਹ ਮੌਕੇ ਤੇ ਹੁੰਦਾ ਰਹਿੰਦਾ।
ਬਿਲਕੁਲ ਜੀ।
ਆਪਦਾ ਡੀਲ ਕਰੋ ਤੁਸੀਂ, ਸੌਦਾ ਕਰੋ, ਉਹ ਗੱਲ ਦੋਸਤੋ ਮੌਕੇ ਤੇ ਤੈਅ ਹੋ ਜੂਗੀ। ਜਿਹੜਾ ਵੀ ਕੋਈ ਸੱਜਣ ਚਾਹਵਾਨ ਆਉਂਦਾ ਤੇ ਮੋੜਿਆ ਨਹੀਂ ਜਾਊਗਾ ਉਹਨੂੰ, ਠੀਕ ਆ ਜੀ। ਦੇ ਕੇ ਚੀਜ਼ ਵੀਰਾਂ ਦਾ ਵੀ ਤੋਰਾਂਗੇ ਆਪਾਂ। 1.35 ਤੇ 1.35 ਦੇ ਵਿੱਚੋਂ ਮਾਣ ਤਾਨ ਮੌਕੇ ਤੇ ਬਣਦੇ ਸਰ ਤੇ ਹੋਣਗੇ। ਇੱਧਰ ਇੱਕ ਝੋਟੀ ਦਿਖਾਉਣੀ ਆਪਾਂ ਤੁਹਾਨੂੰ, ਛੋਟੀ ਸਿੰਗੀ ਦੇ ਵਿੱਚ ਆ। ਬਾਕੀ ਓਵਰਆਲ ਤੁਸੀਂ ਵੇਖੋਗੇ ਬਲੈਕ ਹੀ ਆ ਕਰਮਾਂ ਵਾਲੀ, ਮੱਥੇ 'ਤੇ ਦੋ ਚਾਰ ਵਾਲ ਵਾਈਟ ਹੈਗੇ ਆ।
ਹਾਂਜੀ
ਫੇਸ ਕੁਆਲਿਟੀ ਬਹੁਤ ਸੋਹਣੀ ਆ, ਛੋਟੀ ਸਿੰਗੀ ਆ। ਵੈਸੇ ਇਹ ਕੱਟੀਆਂ ਝੋਟੀਆਂ ਦੇ ਤਿੰਨੇ ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ, ਨਾਲ ਦੀ ਨਾਲ ਸ਼ੌਕੀਨ ਵੀ ਆ। ਬਾਕੀ ਚਲੋ ਦੁੱਧ ਕਰਮਾਂ ਵਾਲੀਆਂ ਨੇ, ਜਿਵੇਂ ਪਲੂਣ ਆ, ਪਹਿਲੇ ਸੂਏ ਤੋਂ ਦੋ ਆਪਾਂ ਦਿਖਾ ਰਹੇ ਆ।
ਹਾਂਜੀ,
ਪਹਿਲੇ ਸੂਏ ਦੁੱਧ ਵੀ ਕੋਈ 10-10 ਲੀਟਰ, 11 ਲੀਟਰ, 10 ਲੀਟਰ ਆਂਦਾ ਕੁਝ ਨਹੀਂ ਇਹਨਾਂ।
ਖੁੱਲਾ ਚਵਾਉਣਗੀਆਂ ਜੀ, ਕਿ ਖੁੱਲਾ ਚਵਾਉਣਗੀਆਂ
ਰਾਜਨ ਵੀਰੇ, ਜਿਹੜੀ ਇਹ ਕੱਟੀ ਆਪਾਂ ਦਿਖਾ ਰਹੇ ਆ ਕਾਲੀ ਝੋਟੀ, ਇਹ ਕਿੰਨੇ ਕੁ ਸਮੇਂ ਦੀ ਹਜੇ ਨਰਮਾ?
ਮੋਰਾ ਦੀ। ਹਾਂਜੀ ਹਾਂਜੀ। ਇਹ ਵੀਰ ਜੀ ਇਹਦੇ ਵੀ 8-10 ਦਿਨ ਬਾਕੀ ਆ, ਲੈ ਜੂਗੀ ਇੰਨਾ ਟਾਈਮ ਕਿ ਲੈ ਜੂਗੀ।
ਠੀਕ ਆ ਜੀ, ਠੀਕ ਆ,
ਅਜੇ ਮਤਲਬ ਕਿ ਥਣਾਂ ਦੇ ਵਿੱਚ ਸ਼ਹਿਦ ਹੀ ਆਉਣ ਲੱਗਾ।
ਠੀਕ ਆ।
ਹਾਂਜੀ,
ਲਓ ਵੀ 8 ਤੋਂ 10 ਕੁ ਦਿਨ ਦੋਸਤੋ ਇਹਦੇ ਵੀ ਹਜੇ ਬਾਕੀ ਆ ਸੂਣ ਤੇ। ਝੋਟੀ ਇਹ ਵੀ ਬੜੀ ਪਿਆਰੀ ਆ, ਮੈਂ ਤੁਹਾਨੂੰ ਪ੍ਰੋਪਰ ਇਧਰਲੇ ਪਾਸਿਓਂ ਬੈਕ ਸਾਈਡ ਤੋਂ ਵੀ ਦਿਖਾ ਦਿੰਦੇ ਆ। ਆਹ ਕਰੋ ਚੈੱਕ,
ਬੜੀ ਠੰਡੀ ਸੀਲ ਆ ਜੀ।
ਆਹ ਦੇਖੋ ਜੀ। ਸੋ ਥਣ ਸਾਈਜ਼ ਵੰਡ ਵਿਰਲ ਆ ਤੁਸੀਂ ਸਾਹਮਣੇ ਦੇਖ ਲਓ, ਵਿਰਲਾਂ ਵੰਡਾਂ ਚੰਗੀਆਂ ਨੇ, ਗੈਪ ਸਪੇਸ ਤੁਹਾਨੂੰ ਚੰਗਾ ਦਿਖਾਈ ਦਊਗਾ। ਵੈਸੇ ਕੱਟੀ ਧੀਰੀ ਆ, ਕਿਉਂਕਿ ਦੋਸਤੋ ਜਦੋਂ ਵੀ ਆਪਾਂ ਥਣ ਲੇਵੇ ਨੂੰ ਹੱਥ ਲਾਉਣੇ ਆ ਪਸ਼ੂ ਦਾ ਪਤਾ ਲੱਗ ਹੀ ਜਾਂਦਾ, ਠੀਕ ਆ। ਆਹ ਦੇਖੋ ਭਾਂਡਾ ਭੁੰਡਾ ਚੰਗਾ ਸੋਹਣਾ ਤਿਆਰ ਕਰੂਗੀ। ਚੌਰਸ ਲੇਵਾ ਜਿਹਨੂੰ ਆਪਾਂ ਕਹਿ ਦਿੰਦੇ ਆ, ਬਿੰਦੀਆਂ ਵਾਲਾ ਬਟਨਾਂ ਵਾਲਾ ਕਹਿ ਲਓ, ਚੌਰਸ ਲੇਵਾ ਆ ਮੁੱਢ ਤੋਂ।
ਇਧਰ 8-10 ਦਿਨ ਕੱਢੂਗੀ ਜੀ ਬੜੇ ਆਰਾਮ ਨਾਲ।
ਲੈ ਵੀ ਲਓ ਵੀ ਠੀਕ ਆ ਜੀ। ਸੋ ਬੰਨ ਵਾਲੀਆਂ ਵੀ ਥੱਲਿਓਂ ਕਮਾਲਾਂ ਕਰ ਦੂਗੀ। ਪਹਿਲਾ ਸੂਆ ਪਲੂਣ ਕੱਟੀ ਨੇ ਸੂਣਾ, ਠੀਕ ਆ ਜੀ।
ਹਾਂਜੀ।
ਬਾਕੀ ਮਾਲ ਸਾਰਾ ਸਾਫ ਸੁਥਰਾ, ਇੱਕ ਵਾਰੀ ਆਪਾਂ ਤੁਹਾਨੂੰ ਇਹ ਵੀ ਰਾਜਨ ਵੀਰੇ ਖੋਲ ਕੇ ਤੋੜ ਕੇ ਦਿਖਾ ਦਿਆ ਜੀ।
ਹਾਂਜੀ ਵੀਰ ਜੀ।
ਝੋਟੀ ਇਹ ਵੀ ਦੋਸਤੋ ਚੰਗੀ ਆ, ਕਿਸੇ ਭਰਾ ਨੇ, ਠੀਕ ਆ ਜੀ, ਹਰੇਕ ਨੂੰ ਸ਼ੌਕ ਹੁੰਦਾ ਵੀ ਆਪਾਂ ਚੰਗੀ ਲਵੀ ਝੋਟੀ ਖਰੀਦੀਏ, ਜਿਹੜਾ ਵੀਰ ਲੈ ਜਾਊਗਾ। ਚਲੋ ਮਾਲ ਤਕਰੀਬਨ ਪਹਿਲੇ ਸੂਬੇ ਦੇ ਵਿੱਚ ਦੋ, ਇੱਕ ਦੂਜੇ ਸੂਬੇ ਦੇ ਵਿੱਚ ਆ, ਕੋਈ 5-5 6-6 ਸੂਬੇ ਮੇਰਾ ਭਰਾ ਪੀ ਕੇ ਚੋ ਕੇ ਦੁੱਧ, ਠੀਕ ਆ ਜੀ, ਬਾਅਦ ਵਿੱਚ ਖਿਆਲ ਲਿਆਊਗਾ ਆਪਦੇ ਮਨ ਦੇ ਵਿੱਚ ਵੀ ਸੇਲ ਕਰੀਏ, ਠੀਕ ਆ ਜੀ। ਸੋ ਨਵੇਂ ਅੰਗ ਪੱਖ ਆ, ਚੰਗੀਆਂ ਕੱਟੀਆਂ ਝੋਟੀਆਂ ਨੇ, ਵਿਰਲ ਵੰਡ ਚੰਗੀ ਆ, 8 ਕੱਢ ਜੇ 7 ਕੱਢ ਜੇ, ਦਿਨ ਹਜੇ ਆਰਾਮ ਨਾਲ ਇੰਨੇ ਕੁ ਲੈਂਦੀ ਆ। ਆ ਦੇਖੋ।
ਬਹੁਤ ਠੰਡੀ ਸੀਲ ਆ ਜੀ।
ਠੀਕ ਆ ਜੀ। ਰਾਜਨ ਵੀਰੇ, ਕੀ ਮੁੱਲ ਹੈ, ਕੀ ਡਿਮਾਂਡ ਰਹੂਗੀ ਇਸ ਝੋਟੀ ਦੀ?
ਇਹਦਾ ਵੀਰ ਜੀ 1.25।
1.25।
ਹਾਂਜੀ।
ਲਓ ਵੀ, ਬਾਕੀ ਕੋਈ ਫਿਕਸ ਨਹੀਂਗਾ ਹੋਊਗਾ, ਆਏਗਾ ਤਾਂ ਮੌਕੇ ਤੇ।
ਬਿਲਕੁਲ ਜੀ।
ਲਓ ਵੀ ਛੋੜ ਛੱਪੇ ਪਹਿਲਾਂ ਵੀ ਜ਼ਿਕਰ ਕੀਤਾ।
ਕੋਈ ਵੀ ਭੈਣ ਭਰਾ ਆਪਾਂ ਮੋੜ ਕੇ ਨਹੀਂ ਘਲਾਉਂਦੇ, ਖੁਸ਼ ਕਰਕੇ ਭੇਜਾਂਗੇ ਜੀ।
ਹਾਂ, ਬਾਕੀ ਮੇਰਾ ਭਰਾ ਖਰੀਦਦਾਰੀ ਦੇ ਸੰਬੰਧ ਜਾਵੇ ਕੋਈ ਵੀ ਵਾਕਈ ਆਪਾਂ ਝੋਟੀ ਜਾਂ ਕੋਈ ਕੱਟੀ ਇਹ ਖਰੀਦਣੀ ਆ, ਠੀਕ ਆ ਜੀ, ਮੋੜਿਆ ਨਹੀਂ ਜਾਊਗਾ ਕਿਸੇ ਨੂੰ, ਕਿਉਂਕਿ ਬਿਲਕੁਲ ਆਪਾਂ ਕਹਿ ਕੇ ਹਮੇਸ਼ਾ ਕਹਿ ਦਿੰਦੇ ਵੀ ਰੱਬ ਦੇ ਸਮਾਨ ਹੀ ਆ ਗਾਹਕ ਤੇ ਵੀਰੇ, ਠੀਕ ਆ ਜੀ, ਬਿਲਕੁਲ
ਬਿਲਕੁਲ ਜੀ ਬਿਲਕੁਲ। ਹਰ ਇੱਕ ਭੈਣ ਭਰਾ ਆਏਗਾ ਤਾਂ ਮਾਣ ਕਰਾਂਗੇ ਜੀ।
ਠੀਕ ਆ ਵੀਰੇ।
ਬਿਲਕੁਲ ਮਾਣ।
ਤੇ ਰਾਜਨ ਵੀਰੇ, ਇਹ ਅੱਜ ਤਿੰਨ ਹੀ ਆਪਣੇ ਕੋਲ ਝੋਟੀਆਂ ਸੀ, ਤੇ ਨੰਬਰ ਇੱਕ ਆਪਣੇ ਜ਼ਰੂਰ ਸਾਂਝੇ ਕਰ ਦਈਏ।
ਤਿੰਨ ਆ ਜੀ। ਨੰਬਰ ਨੋਟ ਕਰ ਲਓ ਜੀ, 90413 63313।
ਹਾਂਜੀ, ਠੀਕ ਹੈ ਵੀਰੇ।
ਇਸ ਨੰਬਰ ਤੇ ਕਾਲ ਚੱਲਦੀ ਆ। ਜੇ WhatsApp number ਲੈਣਾ ਜੀ ਉਹ ਦੂਸਰਾ 62393 45062, ਇਸ ਨੰਬਰ ਤੇ WhatsApp ਚੱਲਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਦੋਸਤੋ ਗੱਲਬਾਤ ਸੀਗੀ, ਅੱਜ ਆਪਾਂ ਤੁਹਾਨੂੰ ਮਾਲ ਦਿਖਾ ਦਿੱਤਾ। ਅਲਗੋਂ ਕੋਠੀ ਤੁਸੀਂ ਖਾਸ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਤੇ ਬਿਲਕੁਲ ਰਤਨ ਬੁੱਲ ਵਾਲੇ ਵੱਜਦੇ ਵੀਰ ਨੇ, ਰਤਨ ਝੋਟਾ ਵੀ ਇਹਨਾਂ ਦੇ ਕੋਲ ਆ ਨੀਲੀ ਰਾਵੀ ਦਾ, ਠੀਕ ਆ ਜੀ। ਸੋ ਉਸ ਨਾਵੇਂ ਸਰਨਾਵੇਂ ਤੋਂ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ, ਵੈਸੇ ਨਾਮ ਵੀਰ ਦਾ ਪਤਾ ਕਰਕੇ ਵੀ ਤੁਸੀਂ ਜਿਹੜੀ ਵਿਜ਼ਿਟ ਕਰ ਸਕਦੇ ਜੇ। ਭਾਈ ਲੱਧੂ ਵਾਲੀ ਦੋਸਤੋ ਸੜਕ ਤਕਰੀਬਨ ਭਾਈ ਲੱਧੂ ਨੂੰ ਜਾਂਦੀ ਸੜਕ ਅਲਗੋਂ ਕੋਠੀ ਤੋਂ।
ਭਾਈ ਲੱਧੂ। ਹਾਂਜੀ ਹਾਂਜੀ
ਠੀਕ ਹੈ ਵੀਰੇ ਰਾਜਨ, ਮਿਹਰਬਾਨੀ, ਧੰਨਵਾਦ।
ਹਾਂਜੀ, ਧੰਨਵਾਦ ਜੀ। ਜੀ ਜੀ ਆਇਆਂ ਨੂੰ ਸੰਧੂ ਸਾਹਿਬ।
ਸੋ ਦੋਸਤੋ ਧੰਨਵਾਦ, ਮਿਹਰਬਾਨੀ ਭਾਜੀ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।